ਬੋਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਚਰਨ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਠੀਕ ਠਾਕ ਜੇ?
ਠੀਕ ਹੈ
ਹੁਣ ਮੇਰੇ ਕੋ ਆ ਗੰਢ ਨਹੀਂ ਖੁੱਲਣੀ।
ਆਪਾਂ ਕਿੱਥੇ ਆਏ ਆ ਲਈ ਨਾ ਕਿੰਨਾ ਪਿੰਡ ਆਏ ਆ?
ਨਹੀਂ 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 ਪਿੰਡ
ਨਾਨੀ ਪਿੰਡ ਗਏ
ਤੇ ਆ ਆ ਆ ਕੀ ਲੱਗਦੇ ਆ ਕੀ ਆ ਨਹੀਂ ਨਹੀਂ ਇਹ ਕੀ ਲੱਗਦੇ ਆ ਤੁਹਾਡੇ?
ਮਾਸੀ ਗਏ
ਮਾਸੀ ਇਹ ਕੌਣ ਹੈ
ਮਾਸੀ? ਇਹ ਕੌਣ ਆ?
ਹਾਏ ਮੈਂ ਮਰ ਜਾਣੀ ਮੇਰੇ ਵਾਰੀ ਕਹਿੰਦੀ ਇਹ ਕੌਣ?
ਦੀ ਦੀ ਮੰਮੀ ਦੀ ਮੰਮੀ
ਰੀਤ ਦੀ ਮੰਮੀ।
ਮੈਂ 24 ਘੰਟੇ ਤੇਰੇ ਲਾਗੇ ਰਹਿੰਦੀ ਤੇ ਮੈਨੂੰ ਕਹਿੰਦੀ ਇਹ ਕੌਣ?
ਮਾਸੀ ਦਾ ਪਤਾ ਵਾ ਨਾ?
ਲਾਗੇ ਵਾਲਿਆਂ ਦਾ ਘੱਟ ਚੇਤਾ ਆਉਂਦਾ ਉਹਨੂੰ।
ਦੀ ਮੰਮੀ
ਤੁਸੀਂ ਫਿਰ ਗਵਾਂਢੀ ਆ ਨਾ, ਤਾਂ ਕਰਕੇ।
ਅੱਜ ਫਿਰ ਲੀਨਾ ਮਾਸੀ ਪਿੰਡ ਆਈ ਆ? ਹੂੰ ਤੇ ਕੀ ਖਾਣ ਲੱਗੀ ਆ? ਸਮੋਸੇ?
ਮੂਸੇ
ਹੂੰ। ਹਾਂਜੀ ਭੈਣ ਜੀ।
ਮੈਂ ਭਾਬੀ ਵਿਚਾਰੀ ਮੈਂ ਭਾਬੀ ਵਿਚਾਰੀ ਨਾਲ ਥੋੜੀ ਹੈਲਪ ਕਰਾ ਦਿੰਦੇ ਆ ਨਾ।
ਕਰ ਸਾਰੇ ਨੂੰ
ਹੈਲਪ ਤੂੰ ਕਰਾਉਣੀ ਤੇ ਨਹੀਂ ਤੂੰ ਤਾਂ ਨਹੀਂ ਆ ਕਿ ਵੀਡੀਓ ਵਿੱਚ ਮੈਨੂੰ ਚੰਗੀ ਨਨਾਣ ਨਹੀਂ ਬਣਾਇਆ ਤੇ ਹੁਣ ਮੈਂ ਦੱਸਦਾ ਵੀ ਮੈਂ ਚੰਗੀ ਨਨਾਣ ਇਹ ਚਲਾਕੀ ਤੂੰ ਫੇਰ ਖੇਡਤੀ ਆ।
ਅਰੇ ਮੈਂ ਚੰਗੀ ਆ।
ਇੱਕ ਮਿੰਟ ਮੇਰੀ ਗੱਲ ਸੁਣ ਤੂੰ ਸੱਚ ਬੋਲੀ ਵੀ ਮੈਂ ਚੰਗੀ ਆ ਕਿ ਨਹੀਂ ਚੰਗੀ?
ਨਹੀਂ ਭੈਣੇ ਬੜੀ ਚੰਗੀ ਆ।
ਨਹੀਂ ਨਹੀਂ।
ਡਰਦੀ ਗਈ ਜਾਂਦੀ ਆ।
ਡਰਦੀ ਗਈ ਸਾਡੇ ਨਨਾਣਾ ਕੋ ਬਣੇ ਡਰ ਵੀ ਬੜਾ ਲੱਗਦਾ ਵਾ।
ਡਰਦੀ ਜਾਂਦੀ ਆ ਨਹੀਂ ਚੰਗੀ ਆ। ਚਲੋ ਮੈਂ ਹੁਣ ਉਧਰ ਵਿਖਾ ਲਵਾਂ ਮੜਾ ਜਿਹਾ। ਇੱਧਰ ਵਿਖਾਲਦੇ ਆ ਜੀ ਬੈਠੇ ਆ ਬਾਕੀ ਸਾਰੇ ਜਣੇ। ਚਲੋ ਜੀ। ਹਾਂਜੀ ਮਾਸੀ।
ਦੱਸੋ ਵਿਚਾਰ। ਟੈਸਟ ਹੋਣ ਡਿਆ ਤੁਹਾਡਾ।
ਠੀਕ ਠਾਕ ਆ ਪੁੱਤ ਵਧੀਆ ਸਤਿ
ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਇੱਥੇ ਬਹਿ ਲੱਗੇ ਇੱਥੇ
ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਸਾਰਿਆਂ ਕਰ
ਬਹਿ ਤੇ ਪਾਇਆ ਪਾਪੇ ਦਾ
ਸਤਿ ਸ੍ਰੀ ਅਕਾਲ ਕਰਤੀ ਜੀ।
ਇੱਧਰ ਆ ਸਾਡੇ ਭਾਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਦਿਲਬਾਗ ਸਿੰਘ ਜੀ ਆਏ ਨੇ ਜਿਹੜੇ ਬਾਹਰੋਂ।
ਅਸੀਂ ਅੱਜ ਆਏ ਆ ਮਿਲਣ ਇਹਨਾਂ ਨੂੰ।
ਆ ਆਪਣੇ ਸਹੁਰੇ ਆ।
ਅੱਜ ਅਸੀਂ ਮਿਲਣ ਆਏ ਆ ਆਪਣੇ ਸਹੁਰੇ ਆਏ ਆ।
ਇਹਨੂੰ ਪਹਿਲਾਂ ਹੀ ਮਿਲ ਗਿਆ ਸਮੋਸਾ?
ਆਹੋ
ਇਹ ਪਹਿਲੀਆਂ ਤੇ
ਹੋਰ?
ਸਾਡੇ ਸਮੋਸੇ।
ਹੀ ਰਹਿੰਦੀ ਐ ਜੂਸ ਨੂੰ ਵੀ ਪਹਿਲਾਂ ਦਾ ਮਾਰ ਗਈ ਅੱਗੇ।
ਲੀਨ ਨੇ ਪਹਿਲਾਂ ਹੀ ਦਾ ਲਾ ਲਿਆ ਤੇ।
ਵੇ।
ਇੱਧਰ ਮਾਸੜ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਭਾਜੀ ਭਾਜੀ ਸਾਡੇ ਵੇ ਬਾਹਰੋਂ ਆ ਗਏ ਆ।
ਸਤਿ ਸ੍ਰੀ ਅਕਾਲ ਜੀ। ਆਹੋ।
ਇੱਕ ਹੀ ਹੋ ਗਿਆ।
ਅਭੀ
ਪਰ ਵੀਡੀਓ
ਅਸੀਂ ਵਿਆਹ ਬਣਾਇਆ ਬਾਹਰ ਕੇ।
ਆਂਦੀ ਅਭੀ ਨੂੰ ਵੀ ਦੱਸ।
ਉਹ ਭਾਈ ਕਹਿ ਰਿਹਾ ਵੀ ਭਾਈ ਆਉਂਦਾ ਹੀ ਬਾਹਰ
ਆਹੋ।
ਅਭੀ ਨੂੰ ਅਭੀ
ਦਾ ਪਾਨ ਦੇ ਜਾਂਦਾ ਰਹਿੰਦਾ
ਆਂਦੀ ਅਭੀ ਨੂੰ ਵੀ ਕਹਿ।
ਆਉਣ ਡਿਆ ਵਾ ਅਭੀ ਦਾ।
ਅਭੀ ਦਾ ਆ ਗਿਆ।
ਆ ਵੀ ਨੀ ਕਹਿੰਦੀ ਕਹਿ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਕਵੇ।
ਆਹੋ।
ਅਭੀ ਨੇ ਵੇਲਾ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਹੈ ਨਾ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੁਲਾਤੀ ਹੋਵੇ ਨੇ।
ਤਾਂ ਕਰਕੇ ਕਹਿਣ ਡਈ ਅਭੀ ਨੂੰ ਕਹਿ।
ਬੋਲਦੀ ਓ।
ਹਾਂ।
ਆਹੋ ਪਤਾ ਸਾਰਾ ਹੀ।
ਉਹ ਬਾਕੀ ਸਾਰੇ ਇਕੱਠੇ ਬੈਠੇ ਤੁਸੀਂ ਕਾਹਲੀ ਲੱਗ ਬੈਠੇ ਆ?
ਵੇਖਦੀ ਰਹਿੰਦੀ ਆ ਮੈਂ ਉਹ ਪਹਿਲਾਂ ਉੱਥੇ ਬੈਠਾ।
ਆਹੋ।
ਇਹ ਏਸੀ ਦੇ ਥੱਲੇ ਬੈਠਾ ਨਾ ਇਹ।
ਤੇ ਉਹ ਹੀ ਕੀ ਠੰਡੇ ਹੋਂਦੇ ਅਰੇ
ਇਹ ਸਤਾਨ ਆ ਬੰਦਾ ਇਹ ਸਤਾਨ ਵਾ ਇਹ।
ਭੈਣਾ ਅਜੇ ਬਾਹਰੋਂ ਆਇਆ ਨਵਾਂ ਨਵਾਂ ਉਹਨੂੰ ਗਰਮੀ
ਅਸੀਂ ਇੱਧਰ ਬੈਠੇ ਆ ਤੇ ਉਹ ਤਾਂ ਕਰਕੇ ਸਾਹਮਣੇ ਬੈਠਾ ਥੱਲੇ।
ਤਾਂ ਕਰਕੇ ਤੇ ਪ੍ਰਾਹੁਣੇ ਦੇ ਏਸੀ ਥੱਲੇ ਭਾਂਡੇ
ਆਹੋ। ਆਹੋ।
ਉਹ ਨਾ ਪ੍ਰਾਹੁਣਾ ਕਿਤੇ ਗੁੱਸਾ ਨਾ ਕਰ ਜੇ ਕਿਤੇ ਗਰਮੀ ਆ ਨਾ।
ਆਪਣੇ ਪ੍ਰਾਹੁਣੇ ਦਾ ਵੀ ਨਾਂ ਲੈ ਲਾ।
ਨਹੀਂ ਨਹੀਂ
ਆਹੋ।
ਉਹ ਤੇ ਵਿਚਾਰਾ ਹੁਣ ਪੇਂਡੂ ਆ ਉਹਦਾ ਕੋਈ ਗੱਲ ਨਹੀਂ ਇਹ ਆਇਆ ਨਾ ਹੁਣ ਬਾਹਰੋਂ ਸ਼ਹਿਰ ਤੋਂ।
ਆਹੋ।
ਉਹ ਮੈਂ ਨਹੀਂ ਮੈਂ ਨਹੀਂ
ਸ਼ਹਿਰ ਚੋਂ ਆਇਆ ਨਾ।
ਇੱਧਰ ਸਾਡੀ ਮਹਿਕਪ੍ਰੀਤ।
ਧਿਆਨ ਸੇ ਧਿਆਨ ਸੇ ਧਿਆਨ
ਮੈਂ ਕਿਹਾ ਧਿਆਨ ਨਾਲ।
ਤੂੰ ਬੈਠੀ ਨਹੀਂ ਰਾਮ ਨਾਲ ਤੂੰ ਦੇਖਣਾ
ਚੱਲ।
ਸਤਿ ਸ਼੍ਰੀ ਅਕਾਲ।
ਇੱਧਰ ਮੋਟੋ ਨੇ ਪਹਿਲਾਂ ਹੀ ਦਾਅ ਲਾ ਲਿਆ ਵਾ।
ਆਹੋ।
ਹੈ ਮੋਟੋ? ਦੱਸਦੀ ਨਹੀਂ ਆ।
ਵੇ ਵੇ।
ਮਾਸੀ ਪਿੰਡ ਆਈ ਆ ਫਿਰ ਏਦਾਂ ਹੀ।
ਆਰਾਮ ਨਾਲ ਖਾ ਆਰਾਮ ਨਾਲ
ਆਹੋ।
ਆਹੋ। ਆਹ ਵੀ ਮਾਸੀ ਪਿੰਡ ਆਈ ਆ।
ਉਹ ਹੀ ਆਰਾਮ ਨਾਲ ਖਾ ਤੇਰੇ ਮੈਂ ਦੁਕਾਨ
ਕਿਆ ਹੀ ਨਾ ਕੋ
ਨਹੀਂ ਕਿਹਾ ਉਹ ਚੱਲ।
ਆ ਲੈ
ਇੱਥੇ ਬੈ ਪਾਪਾ ਲੱਗੇ ਇੱਧਰਲੇ ਪਾਸੇ ਹੋ ਗਏ। ਇੱਥੇ ਬਹਿ ਜਾ।
ਬਣ ਡਿਆ ਈ।
ਲਿਆਵਾਂ ਪਲੇਟਾਂ ਹੋਰ?
ਕੌਲੀਆਂ ਲੈ ਆ ਕਰ ਇਹਨਾਂ ਕੋ ਕੌਲੀਆਂ ਚ ਪਾ ਦੇ ਡੁੱਲੂ ਨਾ।
ਆਹ ਕੋਈ ਨੀ ਆ ਦੇ ਦੇ ਇਹਨਾਂ ਨੂੰ ਮੰਮੀ ਨੂੰ ਤੇ
ਹੈਨਾ?
ਆ ਲਓ ਮਾਸੀ।
ਤੂੰ ਲੈ ਲਾ। ਮੈਂ ਲਿਆਉਂਦੀ
ਇਹ ਚਮਚ ਵੀ ਲੈ ਆਇਓ। ਸਮੋਸੇ ਖਾ ਲਓ ਜੀ ਜਿੰਨੇ ਜਿੰਨੇ ਖਾਣੇ ਆ।
ਆਹੋ ਖਾ ਲਓ।
ਨਹੀਂ ਤਾਂ ਲੱਗੇ ਖਾਣ।
ਇਹ ਲਈ ਆ ਮੈਂ ਪਾਸੀ ਜੋ
ਉਧਰ ਨੂੰ ਬਣਾ ਸਾਰੇ ਆ ਜਾਣਗੇ 0.5 ਚ ਵਾ
ਬਲੌਗ ਚ ਖਾ ਲੈਂਦਾ।
ਵੀਡੀਓ 'ਚ ਮਾਸੀ ਕਹਿੰਦੀ ਮੈਂ ਠੀਕ ਨਹੀਂ ਮੈਨੂੰ ਬੰਦ ਵਾ।
ਆਹੋ ਤੇ ਹੁਣ ਮੈਂ ਖਾ ਲੈਣਾ ਵਾ ਇੱਕ। ਤੁਸੀਂ ਕਿਉਂ ਮੇਰੇ ਸਾਹਮਣੇ ਖਾਣ ਡਏ?
ਵੇਖ ਲਓ ਕਿੰਨਾ ਝੂਠ
ਯਾਰ ਸਵਾਦ ਤੌਰ
ਇਹ
ਬੋਲਦੀ।
ਖਾ ਲਓ।
ਬਿਮਾਰ ਬੰਦੇ ਦਾ ਜੀ ਕਰਦਾ ਨਾ।
ਆਹੋ। ਰੱਜ ਕੇ ਨਾ ਖਾਇਓ ਸਵਾਦ ਤੌਰ ਖਾ ਲਓ।
ਨਾ
ਦਿਓਲ ਨੂੰ ਨਾ ਦੱਸਾਂਗੇ ਕਿ ਡਾਕਟਰ ਨੂੰ। ਹਾਂ?
ਦਿਓਰ ਨੇ ਆਪੇ ਵੇਖ ਲੈਣੀ ਆ।
ਆਹ ਦਿਓਲ ਨੂੰ ਕਵਾਂਗੇ ਵੀ ਨਹੀਂ ਬੰਦੀ ਆ ਨਹੀਂ ਖਾਦੇ ਉਹਨੇ।
ਆਹੋ ਦਿਓਰ ਨੇ ਹੱਸਣਾ ਫਿਰ।
ਆਹੋ।
ਸੁੱਕਾ ਸੁੱਕਾ ਖਾਈ ਜਾਂਦੀ ਏ
ਆ ਰੱਖ ਦੇ ਇਹਨੂੰ।
ਉਹ ਕੰਡਾ ਜਿਹਾ ਖਾਂਦੀ ਹੈ ਨਾ।
ਨਹੀਂ ਰੱਖ ਦੇ
ਹਾਂਜੀ।
ਨਾ ਨਾ ਬਸ
ਰੱਖ ਦੇ।
ਲੈ
ਰੱਖ ਦੇ ਰੱਖ ਦੇ।
ਰੱਖ ਦੇ ਉਧਰ ਬਾਹਰ।
ਆ ਜਾਓ ਤੁਸੀਂ ਵੀ।
ਆਉਣੀ ਮੈਂ ਵੀ ਕੋਈ ਨਹੀਂ ਰੱਖ ਲਓ ਭਾਈ ਦਿਲਬਾਗ ਨੂੰ ਵੀ ਹੋਰ ਦੇ
ਰੱਖ ਉਹਨੂੰ ਤੂੰ ਤੇ ਉਹ।
ਫੜ ਲਾ ਗਾਂ।
ਦੋ। ਲੱਲਾ ਪਾਉ ਖਾ ਲਾ ਗਾ ਰੱਖੋ।
ਆ ਮਿਰਚਾਂ ਨਹੀਂ
ਨਹੀਂ ਤੂੰ ਮਿੱਠੀ ਲੈਣੀ ਕੱਲੀ
ਬੋਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਮੇਰੇ ਕੋਲ ਆ ਗੰਢ ਨਹੀਂ ਖੁੱਲਣੀ।
ਆਪਾਂ ਕਿੱਥੇ ਆਏ ਆ ਲਈ ਨਾ ਕਿੰਨਾ ਪਿੰਡ ਆਏ ਆ?
ਨਾਨੀ ਪਿੰਡ ਗਏ
ਤੇ ਇਹ ਆ ਆ ਆ ਕੀ ਲੱਗਦੇ ਆ ਕੀ ਆ ਨਹੀਂ ਨਹੀਂ ਇਹ ਕੀ ਲੱਗਦੇ ਆ ਤੁਹਾਡੇ?
ਮਾਸੀ ਗਾ
ਮਾਸੀ। ਇਹ ਕੌਣ ਆ?
ਹਾਏ ਮੈਂ ਮਰ ਜਾਣੀ ਮੇਰੇ ਵਾਰੀ ਕਹਿੰਦੀ ਇਹ ਕੌਣ?
ਰੀਤ ਦੀ ਮੰਮੀ।
ਮੈਂ 24 ਘੰਟੇ ਤੇਰੇ ਲਾਗੇ ਰਹਿੰਦੀ ਤੇ ਮੈਨੂੰ ਕਹਿੰਦੀ ਇਹ ਕੌਣ?
ਮਾਸੀ ਦਾ ਪਤਾ ਵਾ ਨਾ?
ਲਾਗੇ ਵਾਲਿਆਂ ਦਾ ਘੱਟ ਚੇਤਾ ਆਉਂਦਾ ਉਹਨੂੰ।
ਤੁਸੀਂ ਫਿਰ ਗਵਾਂਢੀ ਆ ਨਾ ਤਾਂ ਕਰਕੇ।
ਅੱਜ ਫਿਰ ਲੀਨਾ ਮਾਸੀ ਪਿੰਡ ਆਈ ਆ? ਹੂੰ ਤੇ ਕੀ ਖਾਣ ਲੱਗੀ ਆ? ਸਮੋਸੇ? ਹੂੰ।
ਹਾਂਜੀ ਭੈਣ ਜੀ।
ਮੈਂ ਭਾਬੀ ਵਿਚਾਰੀ ਮੈਂ ਭਾਬੀ ਵਿਚਾਰੀ ਨਾਲ ਥੋੜੀ ਹੈਲਪ ਕਰਾ ਦਿੰਦੇ ਆ ਨਾ।
ਕਰ ਸਾਰਿਆਂ ਨੂੰ
ਹੈਲਪ ਤੂੰ ਕਰਾਉਣੀ ਕਿ ਨਹੀਂ?
ਚ-
ਤੂੰ ਤਾਂ ਨਹੀਂ ਆ ਵੀਡੀਓ ਵਿੱਚ ਮੈਨੂੰ ਚੰਗੀ ਨਨਾਣ ਨਹੀਂ ਬਣਾਇਆ ਤੇ ਹੁਣ ਮੈਂ ਦੱਸਦਾ ਵੀ ਮੈਂ ਚੰਗੀ ਨਨਾਣ
ਆਏ ਮੈਂ ਚੰਗੀ ਆ।
ਨਹੀਂ ਇੱਕ ਮਿੰਟ ਮੇਰੀ ਗੱਲ ਸੁਣ ਤੂੰ ਸੱਚ ਬੋਲੀ ਵੀ ਮੈਂ ਚੰਗੀ ਆ ਕਿ ਨਹੀਂ ਚੰਗੀ?
ਇਹ ਚਲਾਕੀ ਤੂੰ ਫੇਰ ਖੇਡਤੀ ਆ। ਨਹੀਂ ਭੈਣੇ ਬੜੀ ਚੰਗੀ ਆ।
ਨਹੀਂ ਨਹੀਂ।
ਡਰਦੀ ਗਈ ਜਾਂਦੀ ਆ।
ਡਰਦੀ ਗਈ ਸਾਡੇ ਨਨਾਣਾਂ ਕੋ ਬੜੇ ਡਰ ਵੀ ਬੜਾ ਲੱਗਦਾ ਵਾ।
ਡਰਦੀ ਜਾਂਦੀ ਆ ਨਹੀਂ ਚੰਗੀ ਆ। ਚਲੋ ਮੈਂ ਹੁਣ ਉਧਰ ਵਿਖਾ ਲਵਾਂ ਮਾੜਾ ਜਿਹਾ। ਇੱਧਰ ਵਿਖਾਲਦੇ ਆ ਜੀ ਬੈਠੇ ਆ ਬਾਕੀ ਸਾਰੇ ਜਣੇ। ਚਲੋ ਜੀ। ਹਾਂਜੀ ਮਾਸੀ।
ਦੱਸੋ ਵਿਚਾਰ ਟੈਸਟ ਹੋਣ ਡਿਆ ਤੁਹਾਡਾ
ਠੀਕ ਠਾਕ ਆ ਪੁੱਤ?
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਵਧੀਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਥੇ ਬਹਿ ਲੱਗੇ ਬਹਿ ਆਇਆ
ਉਹ ਮੈਂ ਸਾਰਿਆਂ ਕਰ ਦੋ
ਸਤਿ ਸ੍ਰੀ ਅਕਾਲ ਕਰਤੀ ਜੀ।
ਪਾਪੇ ਦਾ
ਇੱਧਰ ਆ ਸਾਡੇ ਭਾਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ
ਦਿਲਬਾਗ ਸਿੰਘ ਜੀ ਆਏ ਨੇ ਜਿਹੜੇ ਬਾਹਰੋਂ।
ਅਸੀਂ ਅੱਜ ਆਏ ਆ ਮਿਲਣ ਇਹਨਾਂ ਨੂੰ।
ਆ ਆਪਣੇ ਸਹੁਰੇ ਆ।
ਅੱਜ ਅਸੀਂ ਮਿਲਣ ਆਏ ਆ ਆਪਣੇ ਸਹੁਰੇ ਆਏ ਆ।
ਇਹਨੂੰ ਪਹਿਲਾਂ ਹੀ ਮਿਲ ਗਿਆ ਸਮੋਸਾ?
ਆਹੋ।
ਇਹ ਪਹਿਲੀ ਵਾਰੀ
ਹੋਰ?
ਆਂਡੇ ਸਮੋਸੇ
ਰਹਿੰਦੀ ਏ।
ਲੀਨ ਨੇ ਪਹਿਲਾਂ ਹੀ ਦਾ ਲਾ ਲਿਆ ਤੇ।
ਜੂਸ ਨੂੰ ਵੀ ਪਹਿਲਾਂ ਦਾ ਮਾਰ ਗਈ ਅੱਗੇ। ਵੇ।
ਇੱਧਰ ਮਾਸੜ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਭਾਜੀ ਭਾਜੀ ਸਾਡੇ ਵੇ ਬਾਹਰੋਂ ਆ ਗਏ ਆ।
ਸਤਿ ਸ੍ਰੀ ਅਕਾਲ ਜੀ। ਆਹੋ।
ਇੱਕ ਹੀ ਉਹ
ਅਭੀ
ਪਰ
ਅਸੀਂ
ਉਹ ਭਾਈ
ਵੀਡੀਓ
ਵਿਆਹ ਬਣਾਇਆ ਬਾਹਰ ਕੇ।
ਆਂਦੀ ਅਭੀ ਨੂੰ ਵੀ ਦੱਸ
ਉਹ ਭਾਈ ਕਹਿ ਰਿਹਾ ਵੀ ਭਾਈ
ਆਹੋ।
ਅਭੀ ਨੂੰ ਅਭੀ ਨੂੰ ਕਿਹਾ
ਆਉਂਦਾ ਹੀ ਬਾਹਰ ਦਾ ਪਾਣ ਦੇ ਜਾਂਦਾ ਰਹਿੰਦਾ
ਆਂਦੀ ਅਭੀ ਨੂੰ ਵੀ ਕਿਹਾ
ਆਉਣ ਡਿਆ ਵਾ ਅਭੀ ਦਾ।
ਅਭੀ ਦਾ ਆ ਗਿਆ।
ਆ ਵੀ ਨੂੰ ਕਹਿੰਦੀ ਕਹਿ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਕਵੇ।
ਆਹੋ।
ਅਭੀ ਨੇ ਵੇਲਾ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਹੈ ਨਾ।
ਆਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੁਲਾਤੀ ਹੋਵੇ ਨੇ
ਤਾਂ ਕਰਕੇ ਕਹਿੰਦੀ ਅਭੀ ਨੂੰ ਕਹਿ।
ਬੋਲਦੀ ਓ।
ਹਾਂ।
ਆਹੋ ਉਹਨੂੰ ਪਤਾ ਸਾਰਾ ਹੀ।
ਉਹ ਬਾਕੀ ਸਾਰੇ ਇਕੱਠੇ ਬੈਠੇ ਤੁਸੀਂ ਕਾਹਲੀ ਅਲੱਗ ਬੈਠੇ ਆ?
ਵੇਖਦੀ ਰਹਿੰਦੀ ਆ, ਮੈਂ ਆਹੋ ਪਹਿਲਾਂ ਉੱਥੇ ਬੈਠਾ।
ਆਹ।
ਇਹ ਏਸੀ ਦੇ ਥੱਲੇ ਬੈਠਾ ਨਾ ਇਹ।
ਤੇ ਉਹ ਹੀ ਕੀ ਠੰਡੇ ਹੋਂਦੇ ਅਰੇ
ਇਹ ਸਤਾਨ ਆ ਬੰਦਾ ਇਹ ਸਤਾਨ ਵਾ ਇਹ।
ਨਹੀਂ ਭੈਣਾ ਅਜੇ ਬਾਹਰੋਂ ਆਇਆ ਨਵਾਂ ਨਵਾਂ।
ਅਸੀਂ ਇੱਧਰ ਬੈਠੇ ਆ ਤੇ ਉਹ ਤਾਂ ਕਰਕੇ ਸਾਹਮਣੇ ਬੈਠਾ ਥੱਲੇ ਉਹਦੇ।
ਉਹਨੂੰ ਗਰਮੀ ਲੱਗਦੀ ਆ।
ਤਾਂ ਕਰਕੇ
ਆਹ।
ਆਹੋ।
ਤੇ ਪ੍ਰਾਹੁਣੇ ਦੇ ਏਸੀ ਥੱਲੇ ਬਣ
ਆਹੋ।
ਚਲੋ।
ਉਹ ਨਾ ਪ੍ਰਾਹੁਣਾ ਕਿਤੇ ਗੁੱਸਾ ਨਾ ਕਰ ਜੇ ਕਿਤੇ ਗਰਮੀ ਆ ਨਾ।
ਆਪਣੇ ਪ੍ਰਾਹੁਣੇ ਦਾ ਵੀ ਨਾਂ ਲੈ ਲਾ।
ਨਹੀਂ ਨਹੀਂ।
ਆਹੋ।
ਉਹ ਤੇ ਵਿਚਾਰਾ ਹੁਣ ਪੇਂਡੂ ਆ ਉਹਦਾ ਕੋਈ ਗੱਲ ਨਹੀਂ ਆਇਆ ਨਾ ਹੁਣ ਬਾਹਰੋਂ ਸ਼ਹਿਰ ਤੋਂ।
ਆਹੋ।
ਉਹ ਮੈਂ ਨਹੀਂ ਮੈਂ
ਸ਼ਹਿਰ ਚੋਂ ਆਇਆ ਨਾ।
ਇੱਧਰ ਸਾਡੀ ਮਹਿਕਪ੍ਰੀਤ।
ਧਿਆਨ ਸੇ ਧਿਆਨ ਸੇ
ਮੈਂ ਕਿਹਾ ਧਿਆਨ ਨਾਲ।
ਤੂੰ ਬੈਠੀ ਨਹੀਂ ਰਾਮ ਨਾਲ ਤੂੰ ਡਿੱਗਣਾ
ਚੱਲ।
ਸਤਿ ਸ਼੍ਰੀ ਅਕਾਲ।
ਇੱਧਰ ਮੋਟੋ ਨੇ ਪਹਿਲਾਂ ਹੀ ਦਾਅ ਲਾ ਲਿਆ ਵਾ।
ਆਹੋ।
ਹੈ ਮੋਟੋ? ਦੱਸਦੀ ਨਹੀਂ ਆ।
ਵੇ ਵੇ
ਮਾਸੀ ਪਿੰਡ ਆਈ ਆ ਫਿਰ ਏਦਾਂ ਹੀ ਆ।
ਆਰਾਮ ਨਾਲ ਖਾ ਆਰਾਮ ਨਾਲ।
ਆਹੋ।
ਆਹੋ। ਆਹ ਵੀ ਮਾਸੀ ਪਿੰਡ ਆਈ ਆ।
ਉਹ ਹੀ ਆਰਾਮ ਨਾਲ ਖਾ।
ਤੇਰੇ ਮੈਂ ਦੁਕਾਨ ਤੇ
ਕਿਆ ਇਹਨਾਂ ਕੋ
ਨਹੀਂ ਕਿਹਾ ਉਹ ਚੱਲ।
ਆ ਲੈ
ਇੱਥੇ ਬੈ ਪਾਪਾ ਲੱਗੇ ਇੱਧਰਲੇ ਪਾਸੇ ਹੋ ਗਏ। ਇੱਥੇ ਬਹਿ ਜਾ।
ਬਣ ਡਿਆ ਈ।
ਲਿਆਵਾਂ ਪਲੇਟਾਂ ਹੋਰ?
ਕੌਲੀਆਂ ਲੈ ਆ ਕਰ ਇਹਨਾਂ ਨੂੰ ਕੌਲੀਆਂ ਚ ਪਾ ਦੇ ਡੁੱਲੂ ਨਾ।
ਆਹੋ ਕੋਈ ਨੀ। ਆ ਦੇ ਦੇ ਇਹਨਾਂ ਨੂੰ ਮੰਮੀ ਨੂੰ ਤੇ
ਹੈਨਾ?
ਆ ਲਓ ਮਾਸੀ।
ਤੂੰ ਲੈ ਲਾ। ਮੈਂ ਲਿਆਉਂਦੀ।
ਇਹ ਚਮਚ ਵੀ ਲੈ ਆਇਓ।
ਸਮੋਸੇ ਖਾ ਲਓ ਜੀ ਜਿੰਨੇ ਜਿੰਨੇ ਖਾਣੇ ਆ।
ਆਹੋ ਖਾ ਲਓ।
ਨਹੀਂ ਤਾਂ ਲੱਗੇ ਖਾਣ।
ਇਹ ਨਹੀਂ ਆ ਮੈਂ ਪਰਸੀ
ਉਧਰ ਨੂੰ ਬਣਾ ਲਾ। ਸਾਰੇ ਆ ਜਾਣਗੇ 0.5 ਚ ਵਾ
ਬਲੌਗ ਚ ਖਾ ਲਓ ਜਰਾ।
ਵੀਡੀਓ 'ਚ ਮਾਸੀ ਕਹਿੰਦੀ ਮੈਂ ਠੀਕ ਨਹੀਂ ਮੈਨੂੰ ਬੰਦ ਵਾ।
ਆਹੋ ਤੇ ਹੁਣ ਮੈਂ ਖਾ ਲੈਣਾ ਵਾ ਇੱਕ। ਤੁਸੀਂ ਕਿ ਮੇਰੇ ਸਾਹਮਣੇ ਖਾਣ ਡਏ
ਵੇਖ ਲਓ ਕਿੰਨਾ ਝੂਠ
ਯਾਰ ਸਵਾਦ ਤੌਰ
ਤੇ
ਬੋਲਦੇ।
ਖਾ ਲਓ।
ਬਿਮਾਰ ਬੰਦੇ ਦਾ ਜੀ ਕਰਦਾ ਨਾ।
ਆਹੋ। ਰੱਜ ਕੇ ਨਾ ਖਾਇਓ ਸਵਾਦ ਤੌਰ ਖਾ ਲਓਗੇ।
ਹਾਂ
ਦਿਓਲ ਨੂੰ ਨਾ ਦੱਸਾਂਗੇ ਕਿ ਡਾਕਟਰ ਨੂੰ। ਹਾਂ?
ਦਿਓਰ ਨੇ ਆਪੇ ਵੇਖ ਲੈਣੀ ਆ।
ਆਹੋ ਦਿਓਲ ਨੂੰ ਕਵਾਂਗੇ ਵੀ ਨਹੀਂ ਬੰਦੀ ਆ ਨਹੀਂ ਖਾਦੇ ਉਹਨੇ।
ਆਹੋ ਦਿਓਰ ਨੇ ਹੱਸਣਾ ਫਿਰ।
ਆਹੋ।
ਸੁੱਕਾ ਸੁੱਕਾ ਖਾਈ ਜਾਂਦੀ ਹੈ
ਆ ਰੱਖ ਦੇ ਉਹਨੂੰ।
ਉਹ ਕੰਡਾ ਜਿਹਾ ਖਾਂਦੀ ਹੈ ਨਾ।
ਨਹੀਂ ਰੱਖ ਦੇ
ਹਾਂਜੀ।
ਨਾ ਨਾ ਬਸ।
ਰੱਖ ਦੇ।
ਰੱਖ ਦੇ ਰੱਖ ਦੇ।
ਰੱਖ ਦੇ ਇੱਧਰ ਬਾਹਰ।
ਆਉਣੀ ਮੈਂ ਵੀ ਕੋਈ ਨਹੀਂ ਰੱਖ ਲਓ ਭਾਈ ਦਿਲਬਾਗ ਨੂੰ ਵੀ ਹੋਰ ਦੇ
ਰੱਖ ਉਹਨੂੰ ਤੂੰ ਤੇ ਉਹ।
ਫੜ ਲਾ ਗਾਂ।
ਦੋ। ਲੱਲਾ ਪਾਉ ਖਾ ਲਾ ਗਾ ਰੱਖੋ।
ਆ ਮਿਰਚਾਂ ਨਹੀਂ ਨਾ
ਨਹੀਂ ਤੂੰ ਮਿੱਠੀ ਲੈਣੀ ਕੱਲੀ।